ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ, ਸਭ ਤੋਂ ਪਹਿਲਾਂ ਨਾਮ ਦੱਸੋ ਜੀ ਆਪਣਾ ਤੁਸੀਂ।
ਮੇਰਾ ਨਾਂ ਜੀ ਉੱਦਾਂ ਤੇ ਮੇਰਾ ਨਾਂ ਗੁਰਦੇਵਪਾਲ ਸਿੱਧਾ, ਤੇ ਉੱਦਾਂ ਮੁਹੱਲੇ 'ਚ ਗੋਲੂ ਹੀ ਚੱਲਦਾ ਨਾਨਾਂ ਵਾਲਾ।
ਅੱਛਾ, ਗੋਲੂ ਨਾਨਾਂ ਵਾਲਾ ਜੀ।
ਹਾਂਜੀ ਹਾਂਜੀ।
ਤੇ ਭਾਜੀ, ਕਿੰਨੀ ਪੁਰਾਣੀ ਦੁਕਾਨ ਹੈ ਜੀ ਤੁਹਾਡੀ?
ਆਪਣੇ ਇੱਥੇ ਹੋ ਗਏ ਜੀ 10 ਕੁ ਸਾਲ।
10 ਸਾਲ?
ਹਾਂਜੀ।
ਠੀਕ ਹੈ ਜੀ। ਤੇ ਭਾਜੀ, ਕਿਹੜੇ ਕਿਹੜੇ ਨਾਨ ਹੁੰਦੇ ਆ ਜੀ ਤੁਹਾਡੇ ਕੋਲ?
ਆਪਣੇ ਕੋਲ ਹੁੰਦਾ ਜੀ ਸਿੰਪਲ ਨਾਨ, ਅਮੂਲ ਮੱਖਣ ਵਾਲਾ, ਪਨੀਰ ਵਾਲਾ, ਪੈਟੀ ਨਾਨ। ਚਾਰ ਤਰ੍ਹਾਂ ਦੇ ਨਾਨ ਹੁੰਦੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੀ ਚਾਰਜ ਕੀ ਰੱਖਿਆ ਜੀ?
ਸਿੰਪਲ 40 ਰੁਪਏ ਦਾ ਜੀ, ਅਮੂਲ ਮੱਖਣ 60 ਰੁਪਏ ਦਾ।
ਅੱਛਾ ਜੀ। ਅੱਛਾ ਜੀ।
ਪੈਟੀ ਨਾਨ 60 ਰੁਪਏ ਦਾ।
ਅੱਛਾ ਜੀ, ਇਹ ਜਿਹੜਾ ਤਿਆਰ ਕਰ ਰਹੇ ਇਹ ਕੀ?
ਪਨੀਰ ਇਹ ਸਿੰਪਲ ਹੈ।
ਅੱਛਾ ਜੀ, ਇਹ ਸਿੰਪਲ ਨਾਨ।
ਅੱਜ ਤੁਹਾਨੂੰ ਭਾਜੀ ਪੈਟੀ ਨਾਨ ਖਵਾਉਣ ਲੱਗੇ ਆ, ਲੇਅਰ ਵਾਲਾ, ਲੇਅਰ ਵਾਲਾ।
ਅੱਛਾ ਜੀ। ਠੀਕ ਹੈ ਜੀ।
ਇਹ ਆਪਣਾ, ਇਹ ਵੇਖੋ ਲੇਅਰ ਇਹਦੀਆਂ।
ਇਹ ਕਿੰਨੀਆਂ ਲੇਅਰਾਂ ਨੇ ਭਾਜੀ ਇਹਦੀਆਂ?
ਇਹਦੀਆਂ ਬਹੁਤ 7-8 ਲੇਅਰਾਂ ਹੈਗੀਆਂ।
ਵਾਹ ਜੀ ਵਾਹ। ਇਹ ਪਹਿਲਾਂ ਤੁਸੀਂ ਤਿਆਰ ਕਰਕੇ ਰੱਖਦੇ ਜੀ ਫਿਰ?
ਹਾਂਜੀ, ਪਹਿਲਾਂ ਤਿਆਰ ਕਰਕੇ ਇਹਦੇ ਪੀਸ ਕਰਕੇ ਰੱਖੇ ਹੁੰਦੇ ਆ।
ਠੀਕ ਹੈ ਭਾਜੀ।
ਜਦੋਂ ਆਏ ਫਿਰ ਸਟਫਿੰਗ ਕਰਕੇ ਤੇ ਨਾਨ ਤਿਆਰ ਕਰ ਦਈਦਾ।
ਅੱਛਾ ਜੀ। ਠੀਕ ਹੈ ਜੀ। ਇਹ ਭਾਜੀ, ਸਟਫਿੰਗ ਕਿਹੜੀ ਪਾਉਂਦੇ ਜੀ ਵਿੱਚ ਤੁਸੀਂ?
ਸਟਫਿੰਗ ਇਹ ਦੇਖੋ ਜੀ, ਪਿਆਜ਼, ਸਵੀਟ ਕੋਰਨ, ਗੋਭੀ, ਅਦਰਕ, ਪਿਆਜ਼ ਵੀ, ਧਨੀਆ ਧੁਨੀਆ ਸਾਰਾ ਕੁਝ ਪਾ ਕੇ ਮਿਕਸ ਕਰਕੇ।
ਅੱਛਾ ਜੀ। ਵਾਹ। ਇਹ ਨਾਲ ਹੀ ਭਾਜੀ ਆਪਣਾ ਪਾ ਕੇ ਦਿੰਦੇ, ਉਸੇ ਟਾਈਮ ਬਣਾ ਕੇ ਦਿੰਦੇ?
ਇਹ ਨਾਲੋਂ ਨਾਲ ਤਿਆਰ, ਇਹ ਨਾਲੋਂ ਨਾਲ ਪੀਠੀ ਤਿਆਰ ਕਰੀ ਦੀ ਇਹਦੀ।
ਅੱਛਾ ਜੀ।
ਹਾਂਜੀ, ਆਹ ਵੇਖੋ ਪੀਠੀ ਤਿਆਰ।
ਠੀਕ ਹੈ ਜੀ। ਇਹ ਪਨੀਰ ਆ ਗਿਆ ਜੀ ਵਿੱਚ?
ਹਾਂਜੀ, ਪਨੀਰ ਹੈ, ਗੋਭੀ ਹੈ, ਧਨੀਆ, ਸਵੀਟ ਕੋਰਨ ਆ ਗਏ, ਪਿਆਜ਼ ਆ ਗਏ, ਅਦਰਕ ਆ ਗਿਆ,
ਵਾਹ ਭਾਜੀ।
ਨਾਲ ਮਸਾਲਾ ਆ ਗਿਆ।
ਇਹ ਕਿਹੜਾ ਮਸਾਲਾ ਜੀ ਭਾਜੀ?
ਇਹ ਹੈ ਚਾਟ ਮਸਾਲਾ ਜੀ।
ਚਾਟ ਮਸਾਲਾ।
ਇਹ ਆ ਗਏ ਆਪਣੇ ਆਲੂ।
ਇਹ ਆਲੂ ਦੀ ਆ ਗਈ ਭਾਜੀ ਨਾਲ ਸਟਫਿੰਗ?
ਹਾਂਜੀ।
ਵਾਹ ਜੀ ਵਾਹ। ਚੀਜ਼ ਭਾਜੀ ਕਾਫੀ ਫਰੈਸ਼ ਰੱਖੀ ਤੁਸੀਂ ਸਾਰੀ।
ਬਿਲਕੁਲ ਜੀ, ਤਾਜੀ ਤਾਜੀ ਨਾਲੋਂ ਨਾਲ ਚੀਜ਼ ਬਣਾਈ ਦੀ ਹੈ।
ਠੀਕ ਹੈ ਜੀ।
ਹਾਂ, ਹੁਣ ਬਣਨ ਲੱਗਾ ਭਾਜੀ ਆਪਣਾ ਪੈਟੀ ਨਾਨ।
ਠੀਕ ਆ ਭਾਜੀ।
ਇਹਦੀ ਲੇਅਰ ਚੈੱਕ ਕਰੋ
ਵਾਹ ਜੀ ਵਾਹ।
ਜੀ, ਕੱਲੀ ਕੱਲੀ ਲੇਅਰ ਆਏਗੀ।
ਸਹੀ ਹੈ ਜੀ। ਭਾਜੀ, ਇਹਦਾ ਸਾਈਜ਼ ਪੀਠੀ ਦਾ ਵੀ ਕਾਫੀ ਵੱਡਾ ਹੈ ਜੀ।
ਸਟਫਿੰਗ ਪੂਰੀ ਹੋਣੀ ਚਾਹੀਦੀ ਜੀ, ਫੇਰ ਹੀ ਚੀਜ਼ ਬਣਦੀ ਹੈ।
ਸਹੀ ਹੈ ਜੀ, ਸਹੀ ਹੈ।
ਚੈੱਕ ਕਰੋ ਜੀ, ਵੀਰ ਨੇ ਕਾਫੀ ਸਟਫਿੰਗ ਜਿਹੜੀ ਤੁਸੀਂ ਦੇਖ ਸਕਦੇ ਜੇ, ਕਾਫੀ ਵੱਡੀ ਪੀਠੀ ਜਿਹੜੀ ਤਿਆਰ ਕਰਕੇ ਪਾਈ ਆ ਤੇ ਬਹੁਤ ਵਧੀਆ ਸਟਫਿੰਗ ਆ ਜੀ, ਪੂਰੀ ਐਨ ਲੋਡਡ ਆ।
ਇਹ ਭਾਜੀ ਇਹ ਹੱਥ ਨਾਲ ਹੀ ਸਾਰਾ ਕਰ ਬਣਾਉਂਦੇ ਜੇ ਕਿ ਜਾਂ ਚਕਲੇ ਦਾ ਵੀ ਯੂਜ਼ ਕਰਦੇ ਜੇ?
ਹਾਂ, ਹਾਂਜੀ ਹਾਂਜੀ, ਵੇਲਣਾ ਥੋੜਾ ਕਰੀਦਾ ਜੀ।
ਅੱਛਾ ਜੀ।
ਵੇਲਣੇ ਦੇ ਨਾਲ ਜਰਾ ਐ ਪਤਲਾ ਜਿਹਾ ਹੋ ਜਾਂਦਾ ਇੱਕੋ ਜਿਹਾ।
ਠੀਕ ਹੈ ਜੀ।
ਇਹ ਵੇਖੋ, ਇੱਕੋ ਜਿਹੀ ਸਟਫਿੰਗ ਹੋ ਜਾਂਦੀ ਏ, ਕਿਤੋਂ ਮੋਟਾ ਨਹੀਂ ਰਹਿੰਦਾ।
ਸਹੀ ਹੈ ਜੀ। ਸਹੀ ਹੈ। ਇਹ ਕਟਿੰਗ ਕਰਤੀ ਭਾਜੀ ਇਹਦੀ?
ਹਾਂਜੀ ਹਾਂਜੀ, ਫੇਰ ਹੀ ਪੈਟੀ ਸ਼ੇਪ ਬਣੇਗੀ ਇਹਦੀ।
ਸਹੀ ਹੈ ਜੀ। ਸਟਫਿੰਗ ਭਾਜੀ ਕਾਫੀ ਤੁਸੀਂ ਲੋਡ ਹੀ ਰੱਖੀ ਹੈ ਨਾ, ਓਵਰਲੋਡ ਹੋ ਗਿਆ ਕੰਮ ਹੁਣ ਤੇ।
ਹਾਂਜੀ ਹਾਂਜੀ, ਸਟਫਿੰਗ ਰੱਖਾਂਗੇ ਤੇ ਫੇਰ ਹੀ ਚੀਜ਼ ਦਾ ਮਜ਼ਾ ਆਏਗਾ।
ਸਹੀ ਹੈ ਜੀ। ਇਹ ਚੱਲਿਆ ਜੀ ਤੰਦੂਰ ਦੇ ਵਿੱਚ?
ਬਿਲਕੁਲ ਜੀ, ਰੈਡੀ ਹੈ ਹੁਣ। ਇਹ ਆ ਗਈ ਕਸਤੂਰੀ ਮੇਥੀ।
ਅੱਛਾ ਜੀ।
ਇਹ ਆ ਗਿਆ ਡਾਲਡਾ ਘਿਓ ਦਾ ਹੱਥ। ਇਹ ਆ ਗਿਆ ਜੀ ਧਨੀਏ ਦੀ ਬਾਰਿਸ਼।
ਵਾਹ ਜੀ ਵਾਹ। ਓ ਵਾਹ ਜੀ ਵਾਹ।
ਇਹ ਹੋ ਗਿਆ ਜੀ ਪੈਟੀ ਕੁਲਚੇ ਦੀ ਸਟਫਿੰਗ ਤਿਆਰ।
ਅੱਛਾ ਜੀ, ਇਹ ਭਾਜੀ ਕੀ ਪਾਤਾ ਜੀ ਉੱਪਰ ਹੁਣ?
ਇਹ ਉੱਤੇ ਗੋਭੀ ਪਾਤੀ ਜੀ, ਧਨੀਆ ਪਾਤਾ।
ਅੱਛਾ ਜੀ। ਇਹ ਤੰਦੂਰ 'ਚ ਭਾਜੀ ਕਿੰਨੇ ਟਾਈਮ ਲਈ ਰੱਖਣਾ ਤੁਸੀਂ?
ਬਸ 2-4 ਮਿੰਟ ਵਾਸਤੇ।
ਠੀਕ ਹੈ ਜੀ।
ਹਾਂਜੀ, ਇਹ ਹੁਣ ਲੱਗਾ ਤੰਦੂਰ 'ਚ ਨਾ।
ਲਓ।
ਨਹੀਂ ਭਾਜੀ, ਕਿਹੜੀ ਯੂਜ਼ ਕਰਦੇ?
ਚਟਨੀ ਉੱਦਾਂ ਤੇ ਵੈਸੇ ਤੇ ਪਿਆਜ਼ ਦੀ ਬਣਾਈ ਦੀ ਹੈ, ਨਰਾਤਿਆਂ ਕਰਕੇ ਆਪਾਂ ਮੂਲੀ ਦੀ ਚਟਨੀ ਬਣਾਈ ਦੀ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਇਹਦੇ ਚ ਕੀ ਕੀ ਪਾਇਆ ਜੀ?
ਇਹ 'ਚ ਪੁਦੀਨਾ ਪਾਇਆ ਵਾ, ਮੂਲੀ ਚਟਨੀ, ਖੱਟਾ ਖੁੱਟਾ, ਲੂਣ ਮਿਰਚ ਮਸਾਲਾ ਸਭ ਕੁਝ ਪਾਇਆ ਜੀ।
ਠੀਕ ਹੈ ਜੀ। ਇਹ ਚਣੇ ਭਾਜੀ ਕਿਹੜੇ ਹੁੰਦੇ ਜੀ ਆਪਣੇ ਕੋਲ?
ਚਨੇ ਆਪਣੇ ਕੋਲ ਵੇਖੋ ਜੀ, ਮੀਡੀਅਮ ਚਨੇ ਹੁੰਦੇ ਨੇ।
ਅੱਛਾ ਜੀ। ਤੇ ਥਿਕਨੈਸ ਭਾਜੀ ਪੂਰੀ ਹੈ ਇਹਦੀ ਹੈ ਚਣਿਆਂ 'ਚ।
ਹਾਂਜੀ, ਤੜਕਾ ਤੁੜਕਾ ਲਾਇਆ ਹੁੰਦਾ ਪੂਰਾ।
ਵਾਹ ਜੀ ਵਾਹ। ਭਾਜੀ ਹੋ ਗਿਆ ਜੇ ਤਿਆਰ?
ਹਾਂਜੀ, ਉੱਤੇ ਅਮੂਲ ਮੱਖਣ,
ਮੱਖਣ ਅਮੂਲ ਦਾ ਯੂਜ਼ ਕਰਦੇ ਜੇ?
ਅਮੂਲ ਦਾ ਇਹ ਤੇ ਪੈਟੀ।
ਇਹ ਕਿਤੇ ਵੀਡੀਓ ਤੇ ਨਹੀਂ ਭਾਜੀ ਪਾਉਂਦੇ ਇਕੱਲਾ?
ਭਾਜੀ ਅਮੂਲ ਦਾ ਵੀ ਰੱਖਿਆ ਵਾ, ਸਿੰਪਲ ਵੀ ਰੱਖਿਆ ਵਾ, ਦੋਵੇਂ ਮੱਖਣ ਰੱਖੇ ਨੇ।
ਠੀਕ ਹੈ ਜੀ।
ਜਿੱਦਾਂ ਦੇ ਗਾਹਕ ਪੈਸੇ ਭਰੇ ਉਸ ਹਿਸਾਬ ਨਾਲ ਚੀਜ਼ ਦੇ।
ਠੀਕ ਹੈ ਜੀ।
ਇਹ ਆਪਣਾ ਪੈਟੀ ਨਾਨ ਤਿਆਰ।
ਇਹ ਕਟਿੰਗ ਕਰਤੀ ਭਾਜੀ ਇਹਦੀ।
ਹਾਂਜੀ,
ਵਾਹ ਜੀ ਵਾਹ।
ਇਹ ਆ ਗਏ ਜੀ ਆਪਣੇ ਚਨੇ,
ਠੀਕ ਹੈ।
ਇਹ ਆ ਗਈ ਆਪਣੀ ਚਟਨੀ।
ਵਾਹ ਜੀ ਵਾਹ।
ਲਓ ਜੀ, ਪੈਟੀ ਕੁਲਚਾ ਹੋ ਗਿਆ ਆਪਣਾ ਤਿਆਰ।
ਇਹ ਭਾਜੀ ਪ੍ਰਾਈਸ ਕੀ ਜੀ ਇਹਦਾ?
ਇਹਦਾ 60 ਰੁਪਏ ਜੀ।
60 ਰੁਪਏ।
ਹਾਂਜੀ।
ਤੇ ਲੋਕੇਸ਼ਨ ਭਾਜੀ ਇੱਕ ਵਾਰੀ ਦੱਸ ਦਿਓ ਜੀ ਆਪਣੀ।
ਇਹ ਜੀ ਉਮਰਪੁਰਾ ਜੇ, ਨੇੜ ਬਾਵਾ ਲਾਲ ਜੀ ਮੰਦਿਰ।
ਅੱਛਾ ਜੀ। ਅੱਛਾ ਜੀ, ਬਾਵਾ ਲਾਲ ਜੀ ਮੰਦਿਰ ਦੇ ਨਾਲ।
ਹਾਂਜੀ, ਬਿਲਕੁਲ ਸਾਹਮਣੇ।
ਠੀਕ ਆ ਜੀ। ਤੇ ਭਾਜੀ ਕੋਈ ਫੋਨ ਨੰਬਰ ਆਪਣਾ ਦੇ ਦਿਓ ਜੇ ਕਿਸੇ ਨੂੰ ਲੋਕੇਸ਼ਨ ਲੱਭਣ 'ਚ ਪਰੇਸ਼ਾਨੀ ਹੁੰਦੀ ਹੋਵੇ।
ਫੋਨ ਨੰਬਰ ਲਿਖ ਲਓ ਜੀ ਆਪਣਾ 6239637117।
ਠੀਕ ਹੈ ਭਾਜੀ। ਉਹਦੀ ਸਟਫਿੰਗ ਕਰੋ ਚੈੱਕ ਪੈਟੀ ਨਾਨ ਦੀ, ਤੇ ਕਾਫੀ ਲੋਡ ਹੈ ਜੀ, ਬਹੁਤ ਵਧੀਆ ਸਟਫਿੰਗ ਆ। ਇਹ ਨਹੀਂ ਆ ਵੀ ਉਦਾਂ ਹੀ ਬਣਾ ਕੇ ਦੇਤਾ ਵੀਰ ਨੇ। ਤੇ ਬਾਕੀ ਹੁਣ ਚੈੱਕ ਕਰਕੇ ਤੁਹਾਨੂੰ ਦੱਸਦੇ ਆ ਜੀ। ਤੇ ਇੱਧਰ ਲਾਉਂਦੇ ਆ ਜੀ ਪਹਿਲਾਂ ਪੂਤਨੇ ਵਾਲੀ ਚਟਨੀ ਤੇ ਨਾਲ ਲਾਉਂਦੇ ਆ ਜੀ ਚਣੇ, ਤੇ ਕਰਦੇ ਆ ਜੀ ਬਾਈਟ ਲੈਂਦੇ ਆ ਇੱਕ। ਬਹੁਤ ਵਧੀਆ ਟੇਸਟ ਆ ਜੀ, ਕਾਫੀ ਕਰੰਚੀਨੈਸ ਬਹੁਤ ਜ਼ਿਆਦੀ ਆ। ਦਾ ਵੇਖ ਸਕਦੇ ਜੇ ਪੂਰੀ ਫਿਲਿੰਗ ਵੀਰ ਨੇ ਪੂਰੀ ਭਰੀ ਹੈ ਜੀ, ਪੂਰੇ ਲੋਡ ਆ ਨਾਨ। ਤੇ ਬਾਕੀ ਲੋਕੇਸ਼ਨ ਤੁਹਾਨੂੰ ਵੀਰ ਨੇ ਦੱਸੀ ਆ, ਤੇ ਜ਼ਰੂਰ ਇਹਨਾਂ ਕੋਲ ਆ ਕੇ ਇੱਕ ਵਾਰੀ ਨਾਨ ਖਾ ਕੇ ਜਾਓ। 60 ਰੁਪਏ ਰੇਟ ਆ ਤੇ ਬਹੁਤ ਵਧੀਆ ਇਹ ਨਾਨ ਬਣਾਉਂਦੇ ਆ, ਤੇ ਜ਼ਰੂਰ ਇਹਨਾਂ ਕੋਲ ਆ ਕੇ ਨਾਨ ਖਾ ਕੇ ਜਾਓ ਜੀ। ਤੇ ਬਾਕੀ ਠੀਕ ਆ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਜਲਦੀ ਤੋਂ ਜਲਦੀ ਪੇਜ ਨੂੰ ਫੋਲੋ ਕਰੋ। ਤੇ ਬਾਕੀ ਠੀਕ ਆ ਜੀ, ਅਸੀਂ ਖਾਂਦੇ ਆ ਜੀ ਹੁਣ ਨਾਨ, ਤੇ ਬਾਕੀ ਮਿਲਦੇ ਆ ਜਲਦੀ ਕਿਸੇ ਨਵੀਂ ਹੋਰ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।